ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਉਮੀਦ ਹੈ ਤੁਸੀਂ ਸਾਰੇ ਵਧੀਆ ਹੋਵੋਗੇ। ਮੈਂ ਲਵਪ੍ਰੀਤ ਕੌਰ ਹਾਜ਼ਰ ਹਾਂ ਜੀ ਗੁਰਪ੍ਰੀਤ ਸਿੰਘ ਦੁਆਰਾ ਲਿਖਿਆ ਗਿਆ ਨਾਵਲ ਸ਼ਰੀਕ ਦਾ ਭਾਗ 8ਵਾਂ ਲੈ ਕੇ। ਆਓ ਆਪਾਂ ਸ਼ੁਰੂ ਕਰਦੇ ਹਾਂ। ਸ਼ੁਰੂ ਕਰਨ ਤੋਂ ਪਹਿਲਾਂ ਵੀਡੀਓ ਨੂੰ ਲਾਈਕ ਜ਼ਰੂਰ ਕਰ ਦਿਓ ਜੀ। ਕੁਝ ਦੇਰ ਬਾਅਦ ਨਿਤਿਕਾ ਰੋਟੀ ਲੈ ਕੇ ਆ ਗਈ। ਉਸਦੇ ਕੋਲ ਬੈਠ ਕੇ ਕਹਿਣ ਲੱਗੀ, ਇੱਧਰ ਨੂੰ ਹੋ ਕੇ ਬੈਠੋ, ਅੱਜ ਰੋਟੀ ਤੁਹਾਨੂੰ ਮੈਂ ਖਵਾਉਣੀ ਆ। ਗੁਰੀ, ਲੈ ਮੈਂ ਆਪੇ ਖਾ ਲੈਣੀ ਆ। ਨਿਤਿਕਾ, ਆਪੇ ਕਿਵੇਂ ਖਾ ਲੈਣੀ ਆ? ਜੇ ਇਸ ਉਂਗਲ ਨਾਲ ਕੰਮ ਕਰੋਗੇ ਤਾਂ ਖੂਨ ਫੇਰ ਨਿਕਲਣਾ ਸ਼ੁਰੂ ਹੋ ਜਾਣਾ ਆ। ਲਓ ਫੜੋ ਖਾਓ ਬੁਰਕੀ, ਉਸਦੇ ਮੂੰਹ ਕੋਲ ਕਰਦਿਆਂ ਕਹਿਣ ਲੱਗੀ। ਗੁਰੀ ਫਿਰ ਰੋਟੀ ਖਾਣ ਲੱਗਾ। ਨਿਤਿਕਾ ਉਸ ਨੂੰ ਰੋਟੀ ਖਵਾ ਕੇ ਜਦ ਬਰਤਨ ਅੰਦਰ ਲੈ ਕੇ ਜਾਣ ਲੱਗੀ ਤਾਂ ਕਹਿਣ ਲੱਗੀ, ਹੁਣ ਉੱਠ ਕੇ ਪਹਿਲਾਂ ਕੱਪੜੇ ਬਦਲੋ, ਆਪਾਂ ਫਿਰ ਡਾਕਟਰ ਕੋਲ ਜਾ ਕੇ ਇੰਜੈਕਸ਼ਨ ਲਵਾ ਆਈਏ। ਗੁਰੀ, ਲੈ ਮੈਂ ਨਹੀਂ ਜਾਣਾ ਕਿਸੇ ਡਾਕਟਰ ਕੋਲ, ਪੈਸੇ ਬਣਾਉਣ ਦੇ ਮਾਰੇ ਉਸਨੇ ਕਿੰਨੀਆਂ ਦਵਾਈਆਂ ਦੇ ਦੇਣੀਆਂ ਆ, ਤੁਸੀਂ ਐਵੇਂ ਚਿੰਤਾ ਕਰੀ ਜਾ ਰਹੇ ਹੋ, ਪਰਸੋਂ ਤੱਕ ਇਸਨੇ ਆਪੇ ਠੀਕ ਹੋ ਜਾਣਾ ਆ। ਨਿਤਿਕਾ, ਉਹ ਸਭ ਮੈਨੂੰ ਨਹੀਂ ਪਤਾ, ਤੁਸੀਂ ਮੇਰੇ ਨਾਲ ਜਾਣਾ ਹੈ ਤਾਂ ਮਤਲਬ ਜਾਣਾ ਹੈ। ਗੁਰੀ ਨੂੰ ਫਿਰ ਨਾ ਚਾਹੁੰਦੇ ਹੋਏ ਵੀ ਨਿਤਿਕਾ ਨਾਲ ਡਾਕਟਰ ਦੇ ਕੋਲ ਜਾਣਾ ਪਿਆ। ਡਾਕਟਰ ਨੇ ਉਸ ਦਾ ਜ਼ਖਮ ਦੇਖਿਆ, ਪੱਟੀ ਬੰਨੀ, ਇੰਜੈਕਸ਼ਨ ਲਗਾਇਆ ਤੇ ਦਵਾਈ ਖਾਣ ਨੂੰ ਦੇ ਦਿੱਤੀ। ਜਦੋਂ ਉਹ ਨਾਲ ਦੇ ਪਿੰਡੋਂ ਦਵਾਈ ਲੈ ਕੇ ਵਾਪਸ ਆ ਰਹੇ ਸਨ ਤਾਂ ਰਸਤੇ 'ਚ ਨਿਤਿਕਾ ਨੇ ਇੱਕ ਸਾਈਕਲ ਤੇ ਸਵਾਰ ਬਜ਼ੁਰਗ ਨੂੰ ਕੁਝ ਸਮਾਨ ਵੇਚਦੇ ਹੋਏ ਦੇਖ ਕੇ ਉਸ ਦੇ ਕੋਲ ਆ ਕੇ ਗੱਡੀ ਰੋਕ ਲਈ। ਉਹ ਉਤਰ ਕੇ ਉਸ ਦੇ ਕੋਲ ਜਾ ਕੇ ਕਹਿਣ ਲੱਗੀ, ਬਾਬਾ ਜੀ, ਇਹ ਪੌਪਕਾਰਨ ਤੇ ਕਾਟਨ ਕੈਂਡੀ ਕਿਵੇਂ ਲਗਾਈ ਆ? ਧੀਏ, ਤੂੰ ਕਿਸ ਦੀ ਗੱਲ ਕਰ ਰਹੀ ਹੈ? ਮੇਰੇ ਕੋਲ ਅਜਿਹੀ ਕੋਈ ਵੀ ਚੀਜ਼ ਨਹੀਂ ਆ। ਬਾਬਾ ਆਪਣਾ ਸਾਈਕਲ ਸਟੈਂਡ ਤੇ ਲਗਾਉਂਦਿਆਂ ਹੋਇਆਂ ਕਹਿਣ ਲੱਗਾ। ਫਿਰ ਗੁਰੀ ਗੱਡੀ 'ਚੋਂ ਉਤਰ ਕੇ ਬਾਹਰ ਆਇਆ ਤੇ ਬਾਬੇ ਕੋਲ ਆ ਉਸ ਨੂੰ ਕਹਿਣ ਲੱਗਾ, ਨਿਤਿਕਾ ਜੀ, ਪੌਪਕਾਰਨ ਨੂੰ ਸਾਡੇ ਪਿੰਡਾਂ 'ਚ ਖਿੱਲਾਂ ਕਹਿੰਦੇ ਨੇ ਤੇ ਤੁਹਾਡੀ ਕਾਟਨ ਕੈਂਡੀ ਨੂੰ ਬੁੱਢੀ ਮਾਈ ਦੇ ਵਾਲ ਕਹਿੰਦੇ ਆ। ਬਾਬਾ ਜੀ, ਇਹਨੂੰ ਅੰਗਰੇਜ਼ੀ ਨਾਮ ਦਾ ਕੀ ਪਤਾ? ਕੀ ਬੁੱਢੀ ਮਾਈ ਦੇ ਵਾਲ ਕਹਿ ਕੇ ਨਿਤਿਕਾ ਹੱਸਣ ਲੱਗ ਪਈ। ਫਿਰ ਉਹ ਕਹਿਣ ਲੱਗੀ, ਬਾਬਾ ਜੀ, ਇਹ ਸਾਰਾ ਸਮਾਨ ਮੈਨੂੰ ਕਿੰਨੇ ਦਾ ਦੇਵੋਗੇ? ਬਾਬਾ ਕੁਝ ਸੋਚਦੇ ਹੋਏ, ਧੀਏ, ਤੇਰੇ ਤੋਂ ਕਿਹੜਾ ਜ਼ਿਆਦਾ ਲੈਣੇ ਆ, ਤੁਸੀਂ 2000 ਰੁਪਏ ਦੇ ਦਿਓ। ਨਿਤਿਕਾ ਨੇ ਫਟਾਫਟ ਆਪਣਾ ਪਰਸ ਚੁੱਕਿਆ, ਵਿੱਚੋਂ ਕਾਰਡ ਕੱਢਦੇ ਹੋਏ ਕਹਿਣ ਲੱਗੀ, ਲਓ ਬਾਬਾ ਜੀ, ਕਾਰਡ ਸਵਾਈਪ ਕਰੋ। ਉਸਦੀ ਇਹ ਗੱਲ ਸੁਣ ਕੇ ਉਹ ਦੋਵੇਂ ਜਣੇ ਹੱਸਣ ਲੱਗ ਪਏ। ਫਿਰ ਬਾਬੇ ਨੇ ਕਿਹਾ, ਧੀਏ, ਅਸੀਂ ਤਾਂ ਛੋਟੇ-ਮੋਟੇ ਜਿਹੇ ਤੁਰਦੇ ਫਿਰਦੇ ਦੁਕਾਨਦਾਰ ਹਾਂ, ਸਾਨੂੰ ਕੀ ਪਤਾ ਆ ਕਾਰਡ ਬਾਰੇ, ਜੇ ਪੈਸੇ ਮਿਲ ਜਾਓ ਤਾਂ ਬੜੀ ਮਿਹਰਬਾਨੀ ਹੋਵੇਗੀ। ਫਿਰ ਨਿਤਿਕਾ ਆਪਣਾ ਪਰਸ ਫਰੋਲਣ ਲੱਗੀ, ਪਰ ਉਸਦੇ ਕੋਲ ਇੰਨੇ ਪੈਸੇ ਹੈ ਹੀ ਨਹੀਂ ਸੀ। ਗੁਰੀ ਦੇ ਕੋਲ ਦੇਖਦੇ ਹੋਏ ਕਹਿਣ ਲੱਗੀ, ਗੁਰਜੀਤ ਜੀ, ਮੈਨੂੰ ਕੁਝ ਪੈਸੇ ਮਿਲ ਸਕਦੇ ਆ? ਮੈਂ ਘਰ ਜਾ ਕੇ ਵਾਪਸ ਕਰ ਦੇਵਾਂਗੀ।
ਗੁਰੀ ਆਪਣੀ ਜੇਬ ਚੋਂ 2000 ਰੁਪਏ ਕੱਢ ਕੇ ਬਾਬੇ ਦੇ ਹੱਥ ਤੇ ਰੱਖ ਦਿੱਤੇ। ਬਾਅਦ 'ਚ ਨਿਤਿਕਾ ਨੇ ਸਾਰਾ ਸਮਾਨ ਸਾਈਕਲ ਤੋਂ ਲਾਹ ਕੇ ਗੱਡੀ ਦੀ ਡਿੱਗੀ 'ਚ ਰੱਖ ਲਿਆ। ਫਿਰ ਤੁਰਨ ਲੱਗਿਆਂ ਬਾਬਾ ਕਹਿਣ ਲੱਗਾ, ਪੁੱਤ, ਮੈਨੂੰ ਤਾਂ ਲੱਗਿਆ ਸੀ ਕਿ ਅੱਜ ਵੀ ਮੈਂ ਘਰ ਖਾਲੀ ਹੀ ਜਾਵਾਂਗਾ, ਪਰ ਤੁਸੀਂ ਦੋਵੇਂ ਤਾਂ ਰੱਬ ਦੇ ਫਰਿਸ਼ਤੇ ਬਣ ਕੇ ਆਏ ਹੋ। ਅੱਜ ਕਿੰਨੇ ਦਿਨਾਂ ਬਾਅਦ ਸਾਡੇ ਘਰ ਦਾ ਵੀ ਚੁੱਲ੍ਹਾ ਜਲੇਗਾ। ਫਿਰ ਉਸਨੇ ਆਪਣੀ ਜੇਬ 'ਚੋਂ ਇੱਕ 100 ਰੁਪਈਆ ਕੱਢ ਕੇ ਨਿਤਿਕਾ ਦਾ ਸਿਰ ਪਲੋਸਦੇ ਹੋਏ ਉਸਦੇ ਹੱਥ ਤੇ ਰੱਖਦਿਆਂ ਕਹਿਣ ਲੱਗਾ, ਧੀਏ, ਰੱਬ ਤੁਹਾਡੀ ਜੋੜੀ ਬਣਾਈ ਰੱਖੇ, ਸਦਾ ਹੱਸਦੇ ਵਸਦੇ ਰਹੋ। ਇਸ ਤੋਂ ਪਹਿਲਾਂ ਨਿਤਿਕਾ ਕੁਝ ਕਹਿੰਦੀ, ਬਾਬਾ ਸਾਈਕਲ ਚੱਕ ਕੇ ਆਪਣੇ ਰਾਹ ਪੈ ਗਿਆ। ਉਹਨਾਂ ਦੇ ਜਾਣ ਤੋਂ ਬਾਅਦ ਨਿਤਿਕਾ ਕਹਿਣ ਲੱਗੀ, ਕਮਾਲ ਦੇ ਇਨਸਾਨ ਨੇ ਬਾਬਾ ਜੀ, ਨਾਲੇ ਕਹਿੰਦੇ ਸੀ ਘਰ ਕੁਝ ਬਣਾਉਣ ਨੂੰ ਵੀ ਹੈ ਨਹੀਂ, ਪਰ ਫਿਰ ਵੀ ਮੈਨੂੰ 100 ਰੁਪਏ ਦੇ ਗਏ, ਉਹ ਵੀ ਬਿਨਾਂ ਕਿਸੇ ਜਾਣ ਪਹਿਚਾਨ ਜਾਂ ਰਿਸ਼ਤੇ ਤੋਂ। ਗੁਰੀ, ਨਿਤਿਕਾ ਜੀ, ਇਹਨਾਂ ਨੂੰ ਰੱਜੀਆਂ ਰੂਹਾਂ ਕਹਿੰਦੇ ਨੇ, ਜੋ ਬੜੇ ਥੋੜੇ 'ਚ ਵੀ ਹਮੇਸ਼ਾ ਰਾਜੀ ਖੁਸ਼ੀ ਰਹਿੰਦੇ ਨੇ, ਸਦਾ ਉਸ ਵਾਹਿਗੁਰੂ ਦਾ ਸ਼ੁਕਰਾਨਾ ਕਰਦੇ ਨੇ। ਮੈਨੂੰ ਹੁਣ ਇੱਕ ਗੱਲ ਦੱਸੋ, ਹੁਣ ਇੰਨਾ ਸਮਾਨ ਲੈ ਤਾਂ ਲਿਆ, ਇਸ ਦਾ ਕੀ ਤੁਸੀਂ ਕਰੋਗੇ? ਮੈਂ ਇਸ ਦਾ ਕੀ ਕਰਾਂਗਾ? ਇੱਕ ਮਿੰਟ, ਮੈਂ ਤੁਹਾਨੂੰ ਹੁਣੇ ਦੱਸਦੀ ਹਾਂ, ਕਹਿ ਕੇ ਆਸੇ-ਪਾਸੇ ਦੇਖਣ ਲੱਗੀ। ਉਸ ਨੂੰ ਕੁਝ ਦੂਰ ਕੁਝ ਝੁੱਗੀਆਂ ਬਣੀਆਂ ਦਿਖਾਈ ਦਿੱਤੀਆਂ। ਫਿਰ ਉਸਨੇ ਗੁਰੀ ਨੂੰ ਜਲਦੀ ਨਾਲ ਗੱਡੀ 'ਚ ਬੈਠਣ ਲਈ ਕਿਹਾ ਤੇ ਉਸ ਨੂੰ ਨਾਲ ਲੈ ਕੇ ਝੁੱਗੀਆਂ ਝੌਂਪੜੀਆਂ ਦੇ ਕੋਲ ਆ ਗਈ। ਗੱਡੀ ਦੇਖ ਕੇ ਆਸੇ-ਪਾਸੇ ਖੇਡਦੇ ਜਵਾਕ ਆ ਕੇ ਗੱਡੀ ਦੇ ਦੁਆਲੇ ਹੋ ਗਏ। ਨਿਤਿਕਾ ਗੱਡੀ 'ਚੋਂ ਉਤਰੀ ਤੇ ਡਿੱਗੀ ਖੋਲ੍ਹ ਕੇ ਸਭ ਨੂੰ ਖਾਣ ਦੀਆਂ ਚੀਜ਼ਾਂ ਵੰਡਣ ਲੱਗੀ। ਗੁਰੀ ਉਸ ਦੇ ਕੋਲ ਖੜਾ ਇਹ ਸਭ ਦੇਖ ਰਿਹਾ ਸੀ। ਬੱਚਿਆਂ ਦੇ ਚਿਹਰੇ ਤਾਂ ਖੁਸ਼ੀ ਨਾਲ ਖਿਲ ਗਏ ਸਨ। ਸਾਰਾ ਕੁਝ ਵੰਡਣ ਤੋਂ ਬਾਅਦ ਇੱਕ ਕਾਟਨ ਕੈਂਡੀ ਦਾ ਪੈਕੇਟ ਉਸਨੇ ਆਪਣੇ ਲਈ ਛੁਪਾ ਕੇ ਰੱਖ ਲਿਆ। ਜਦ ਉਹ ਗੱਡੀ 'ਚ ਬੈਠਣ ਲੱਗੇ ਤਾਂ ਇੱਕ ਛੋਟਾ ਬੱਚਾ ਆ ਕੇ ਉਸਦੇ ਕੱਪੜੇ ਖਿੱਚਣ ਲੱਗਾ। ਉਸ ਨੂੰ ਇੰਨੀ ਠੰਡ 'ਚ ਨੰਗੇ ਪੈਰੀਂ ਖੜਾ ਦੇਖ ਕੇ ਨਿਤਿਕਾ ਦਾ ਦਿਲ ਪਿਘਲ ਗਿਆ। ਉਸਨੇ ਬੱਚੇ ਨੂੰ ਗੋਦੀ ਚੁੱਕਿਆ ਤੇ ਆਪਣੇ ਪਰਸ 'ਚੋਂ ਚਾਕਲੇਟ ਕੱਢ ਕੇ ਉਸ ਨੂੰ ਦੇ ਦਿੱਤੀ। ਨਾਲ ਹੀ ਕੁਝ ਪੈਸੇ ਉਸ ਦੀ ਕਮੀਜ਼ ਦੀ ਜੇਬ 'ਚ ਪਾ ਦਿੱਤੇ। ਫਿਰ ਉਸ ਨੂੰ ਗੋਦੀ 'ਚੋਂ ਉਤਾਰ ਕੇ ਉਸ ਦੇ ਘਰ ਭੇਜ ਦਿੱਤਾ। ਫਿਰ ਗੱਡੀ 'ਚ ਬੈਠਦਿਆਂ ਕਹਿਣ ਲੱਗੀ, ਦੇਖਿਆ ਤੁਸੀਂ ਗੁਰਜੀਤ ਜੀ, ਇਹਨਾਂ ਛੋਟੀਆਂ-ਛੋਟੀਆਂ ਚੀਜ਼ਾਂ 'ਚ ਵੀ ਜ਼ਿੰਦਗੀ ਦੀਆਂ ਕਿੰਨੀਆਂ ਵੱਡੀਆਂ ਖੁਸ਼ੀਆਂ ਛੁਪੀਆਂ ਹੁੰਦੀਆਂ ਨੇ। ਇਹੋ ਜਿਹੀਆਂ ਖੁਸ਼ੀਆਂ ਤਾਂ ਇਨਸਾਨ ਨੂੰ ਲੱਖਾਂ ਰੁਪਏ ਵੀ ਖਰਚ ਕਰਕੇ ਵੀ ਨਹੀਂ ਮਿਲ ਸਕਦੀਆਂ, ਜੋ ਅੱਜ ਮੈਨੂੰ ਇਹਨਾਂ ਬੱਚਿਆਂ ਦੇ ਹੱਸਦੇ ਚਿਹਰੇ ਦੇਖ ਕੇ ਮਿਲੇ ਆ। ਜ਼ਿੰਦਗੀ 'ਚ ਕਦੇ ਕਿਸੇ ਲੋੜਵੰਦ ਤੋਂ ਬਿਨਾਂ ਵਜ੍ਹਾ ਕੁਝ ਖਰੀਦ ਕੇ ਦੇਖਣਾ, ਫਿਰ ਤੁਹਾਡੇ ਦਿਲ ਨੂੰ ਜੋ ਸਕੂਨ ਮਿਲੇਗਾ ਨਾ, ਉਸ ਦੀ ਬਰਾਬਰੀ ਦੁਨੀਆ ਦਾ ਕੋਈ ਸੁੱਖ ਨਹੀਂ ਕਰ ਸਕਦਾ। ਗੁਰਜੀਤ ਜੀ, ਇਹ ਜ਼ਿੰਦਗੀ ਬਹੁਤ ਛੋਟੀ ਆ, ਇਸ ਨੂੰ ਹੱਸ ਖੇਡ ਕੇ ਜਿਉਣਾ ਸਿੱਖੋ। ਹਮੇਸ਼ਾ ਕੋਸ਼ਿਸ਼ ਕਰੋ ਤੁਸੀਂ ਜ਼ਿੰਦਗੀ 'ਚ ਕਿਸੇ ਦੇ ਕੰਮ ਆ ਸਕੋ। ਆ ਲਓ ਹੁਣ ਤੁਸੀਂ ਵੀ ਖਾਓ ਮੇਰੇ ਫੇਵਰਟ ਬੁੱਢੀ ਮਾਈ ਦੇ ਵਾਲ। ਪੈਕੇਟ ਖੋਲ ਕੇ ਉਸਦੇ ਵੱਲ ਕਰਦਿਆਂ ਕਹਿਣ ਲੱਗੀ। ਫਿਰ ਉਹ ਦੋਵੇਂ ਗੱਲਾਂ ਕਰਦੇ ਵਾਪਸ ਘਰ ਨੂੰ ਆ ਗਏ। ਕੁਝ ਦਿਨਾਂ ਬਾਅਦ ਜਦ ਨਿਤਿਕਾ ਆਪਣੀ ਮੰਮੀ ਨਾਲ ਤੰਦੂਰ 'ਚ ਰੋਟੀ ਲਾਉਂਦੇ ਦੇਖ ਰਹੀ ਸੀ ਤਾਂ ਪਿੰਡ ਦੀਆਂ ਕੁਝ ਬੁੜੀਆਂ ਕੁੜੀਆਂ ਲੱਡੂ ਫੇਰਦੀਆਂ ਹੋਈਆਂ ਨੇ ਆ ਕੇ ਉਹਨਾਂ ਦੇ ਘਰ ਦਾ ਦਰਵਾਜ਼ਾ ਖੜਕਾਇਆ। ਨਿਤਿਕਾ ਨੇ ਆ ਕੇ ਦਰਵਾਜ਼ਾ ਖੋਲ੍ਹਿਆ ਤਾਂ ਦੇਖਿਆ ਬਾਹਰ ਕਿੰਨੀਆਂ ਸਾਰੀਆਂ ਬੁੜੀਆਂ ਕੁੜੀਆਂ ਖੜੀਆਂ ਸਨ। ਸਭ ਨੂੰ ਦੇਖ ਕੇ ਉਸਨੇ ਹੱਥ ਜੋੜ ਕੇ ਸਤਿ ਸ਼੍ਰੀ ਅਕਾਲ ਬੁਲਾਈ ਤੇ ਅੰਦਰ ਆਉਣ ਨੂੰ ਕਿਹਾ। ਦਿਆਲ ਕੁਰ, ਕਿਵੇਂ ਆ ਕੁੜੇ, ਤਕੜੀ ਆ? ਲੰਬਰਦਾਰਾਂ ਦੀ ਬੁੜੀ ਦੇਬੂ ਅੰਦਰ ਆਉਂਦੇ ਹੋਏ ਬੋਲੀ। ਹਾਂਜੀ ਬੀਜੀ, ਸਭ ਵਧੀਆ ਆ। ਰੋਟੀ ਲਾ ਕੇ ਪੌਣੇ 'ਚ ਲਪੇਟਦਿਆਂ ਉਸ ਕੋਲ ਆ ਕੇ ਕਹਿਣ ਲੱਗੀ। ਮੱਥਾ ਟੇਕਦੀ ਆਂ ਬੀਜੀ, ਤੁਸੀਂ ਖੜੇ ਕਿਉਂ? ਬੈਠੋ ਕੁਰਸੀ, ਉਹਨਾਂ ਦੇ ਅੱਗੇ ਕਰਦੇ ਹੋਏ ਕਹਿਣ ਲੱਗੀ। ਦੇਬੋ ਕੁਰਸੀ ਤੇ ਬੈਠਦੀ ਹੋਈ ਕਹਿਣ ਲੱਗੀ, ਬਈ ਦਿਆਲ ਕੁਰੇ, ਤੂੰ ਤਾਂ ਬਾਹਲੀ ਕਰਮਾਂ ਵਾਲੀ ਏਂ, ਤੈਨੂੰ ਇੰਨੀ ਸੋਹਣੀ ਸੁਨੱਖੀ ਪੜ੍ਹੀ ਲਿਖੀ ਨੂੰਹ ਮਿਲੀ ਬਈ ਸਾਰਾ ਪਿੰਡ ਸਿਫਤਾਂ ਕਰਦਾ ਨਹੀਂ ਥੱਕਦਾ ਤੇਰੀ ਨੂੰਹ ਦੀਆਂ। ਮੈਂ ਵੀ ਅੱਜ ਇਸੇ ਪੱਜ ਨਾਲ ਆ ਗਈ। ਉਹ ਸੋਚਿਆ ਮੈਂ ਵੀ ਤਾਂ ਦੇਖਾਂ ਜਾ ਕੇ ਦਿਆਲੋ ਦੀ ਨੂੰਹ। ਲਿਆ ਹੁਣ ਪਹਿਲਾਂ ਲੱਡੂ ਪਵਾ ਲਾ, ਹਲੇ ਕਿੰਨੇ ਘਰ ਰਹਿੰਦੇ ਨੇ। ਦਿਆਲੋ, ਧੀਏ ਅੰਦਰੋਂ ਜਾ ਕੇ ਥਾਲ 'ਚ ਆਟਾ ਲੈ ਕੇ ਆ। ਨਿਤਿਕਾ ਅੰਦਰ ਆ ਕੇ ਥਾਲ 'ਚ ਆਟਾ ਭਰ ਕੇ ਲੈ ਆਈ। ਫਿਰ ਉਸਨੇ ਆਟਾ ਬਾਲਟੀ 'ਚ ਪਾ ਦਿੱਤਾ ਤੇ ਉਸੇ ਥਾਲੀ 'ਚ ਬੁੜੀ ਨੇ ਲੱਡੂ ਰੱਖ ਦਿੱਤੇ। ਦਿਆਲੋ, ਬੀਜੀ ਵਧਾਈਆਂ ਹੋਣ ਫਿਰ ਪੋਤੇ ਦੀਆਂ, ਗੁਰੂ ਮਹਾਰਾਜ ਨੇ ਤੁਹਾਡੀ ਵੀ ਸੁਣ ਲਈ ਆ। ਦੀਪੂ, ਸਵਾ ਵਧਾਈਆਂ ਭਾਈ, ਵਾਹਿਗੁਰੂ ਸਭ ਦੀ ਵੇਲ ਹਰੀ ਕਰੇ। ਚਲ ਚੰਗਾ ਫਿਰ ਅਸੀਂ ਹੁਣ ਚੱਲਦੀਆਂ ਆਂ, ਕਹਿ ਕੇ ਕੁਰਸੀ ਤੋਂ ਉੱਠੀ ਤਾਂ ਦਿਆਲੋ ਨੇ ਉਸ ਦੇ ਪੈਰੀ ਹੱਥ ਲਾਇਆ। ਫਿਰ ਉਹ ਸਾਰੀਆਂ ਬਾਹਰ ਨੂੰ ਤੁਰ ਪਈਆਂ। ਨਿਤਿਕਾ ਦਰਵਾਜ਼ਾ ਬੰਦ ਕਰਕੇ ਆ ਕੇ ਮੰਜੇ ਤੇ ਆਪਣੀ ਮੰਮੀ ਕੋਲ ਬੈਠਦਿਆਂ ਕਹਿਣ ਲੱਗੀ, ਮੰਮੀ ਜੀ ਤੁਸੀਂ ਸੂਟ ਦੇਖੇ? ਸਭ ਨੇ ਕਿੰਨੇ ਸੋਹਣੇ ਪਾਏ ਸੀ, ਸਭ ਨੇ ਇੱਕ ਤੋਂ ਇੱਕ ਸੀ, ਪਰ ਇੰਨੀਆਂ ਸਾਰੀਆਂ ਔਰਤਾਂ ਆਪਣੇ ਘਰ ਕੀ ਕਰਨ ਆਈਆਂ ਸੀ? ਨਾਲੇ ਆਹ ਲੱਡੂ ਕਿਸ ਚੀਜ਼ ਦੇ, ਕਿਸ ਗੱਲ ਦੇ ਵੰਡ ਰਹੀਆਂ ਨੇ? ਦਿਆਲੋ, ਧੀਏ ਇਹ ਭੇਲੀ ਫੇਰ ਰਹੀਆਂ ਨੇ। ਨਿਤਿਕਾ, ਇਹ ਭੇਲੀ ਕੀ ਹੁੰਦੀ ਏ? ਦਿਆਲੋ ਹੱਸਦੇ ਹੋਏ, ਮੈਂ ਵੀ ਪਾਗਲ ਆਂ, ਭਲਾ ਤੁਹਾਨੂੰ ਬਾਹਰ ਦਿਆਂ ਜੰਮਿਆਂ ਪਲਿਆਂ ਨੂੰ ਕੀ ਪਤਾ ਹੋਊ ਇਹਨਾਂ ਰਸਮਾਂ ਬਾਰੇ। ਦਰਅਸਲ 'ਚ ਦੇਬੋ ਦੀ ਨੂੰਹ ਦੇ ਮੁੰਡਾ ਹੋਇਆ ਆ, ਇਸੇ ਗੱਲ ਦੀ ਖੁਸ਼ੀ 'ਚ ਉਹ ਸਾਰੇ ਪਿੰਡ 'ਚ ਲੱਡੂ ਵੰਡ ਰਹੀ ਆ। ਜਦ ਗੁਰੀ ਜੰਮਿਆ ਸੀ ਨਾ ਤਾਂ ਗੁਰੀ ਦੇ ਬਾਪੂ ਨੇ ਸਾਰੇ ਪਿੰਡ 'ਚ ਗੁੜ ਵੰਡਿਆ ਸੀ। ਪਹਿਲਾਂ ਵਾਲੇ ਜ਼ਮਾਨੇ 'ਚ ਤਾਂ ਗੁੜ ਹੀ ਵੰਡਿਆ ਕਰਦੇ ਸੀ, ਪਰ ਹੁਣ ਜ਼ਮਾਨਾ ਬਦਲ ਗਿਆ ਆ, ਹੁਣ ਗੁੜ ਦੀ ਜਗ੍ਹਾ ਲੱਡੂਆਂ ਨੇ ਲੈ ਲਈ ਆ।
ਇਸੇ ਲੱਡੂ ਵੰਡਣ ਨੂੰ ਭੇਲੀ ਫੇਰਨਾ ਕਹਿੰਦੇ ਆ। ਹੁਣ ਲੱਗੀ ਸਮਝ? ਨਿਤਿਕਾ, ਹਾਂਜੀ, ਲੱਡੂ ਤਾਂ ਬਣਾਏ ਵੀ ਕਿੰਨੇ ਸੋਹਣੇ ਆ, ਰੰਗ ਬਰੰਗੇ, ਨਾਲੇ ਸਵਾਦ ਵੀ ਕਿੰਨੇ ਆ। ਲੱਡੂ ਖਾਂਦੇ ਹੋਏ ਕਹਿਣ ਲੱਗੀ। ਦਿਆਲੋ, ਖਾਓ ਪੀਓ, ਮੌਜਾਂ ਮਾਣੋ। ਅੱਛਾ, ਇੱਕ ਗੱਲ ਤਾਂ ਦੱਸ ਧੀਏ, ਤੂੰ ਫੇਰ ਕਦ ਸਾਨੂੰ ਖੁਸ਼ਖਬਰੀ ਦੇ ਰਹੀ ਆ? ਮੰਮੀ ਜੀ, ਇਹ ਗੱਲ ਸੁਣ ਕੇ ਨਿਤਿਕਾ ਟੈਨਸ਼ਨ 'ਚ ਆ ਗਈ ਤੇ ਉਹਨਾਂ ਦੇ ਮੂੰਹ ਵੱਲ ਦੇਖਣ ਲੱਗੀ। ਉਸ ਨੂੰ ਏਦਾਂ ਆਪਣੇ ਵੱਲ ਦੇਖਦਿਆਂ ਦੇਖ ਕੇ ਦਿਆਲੋ ਕਹਿਣ ਲੱਗੀ, ਕੀ ਗੱਲ ਪੁੱਤ, ਮੈਂ ਕੁਝ ਗਲਤ ਪੁੱਛ ਲਿਆ? ਨਿਤਿਕਾ, ਨਹੀਂ ਮੰਮੀ ਜੀ, ਉਹ ਗੱਲ ਨਹੀਂ ਆ, ਅਸੀਂ ਹਾਲੇ ਇਸੇ ਬਾਰੇ ਕੁਝ ਸੋਚਿਆ ਹੀ ਨਹੀਂ ਆ। ਦਿਆਲੋ, ਚਲੋ ਕੋਈ ਗੱਲ ਨਹੀਂ ਧੀਏ, ਜਿਵੇਂ ਤੁਹਾਨੂੰ ਠੀਕ ਲੱਗੇ, ਪਰ ਮੈਨੂੰ ਬੱਚੇ ਬਹੁਤ ਪਿਆਰੇ ਲੱਗਦੇ ਆ, ਨਿੱਕੇ ਨਿੱਕੇ ਜਿਹੇ ਸਾਰੇ ਘਰ ਵਿੱਚ ਰੌਣਕ ਲਾਈ ਰੱਖਦੇ ਆ। ਫਿਰ ਦਿਆਲੋ ਉੱਠ ਕੇ ਅੰਦਰ ਨੂੰ ਚਲੀ ਗਈ। ਸ਼ਾਮ ਨੂੰ ਰੋਟੀ ਪਾਣੀ ਖਾ ਕੇ ਸਾਰੇ ਸੌਣ ਚਲੇ ਗਏ। ਗੁਰੀ ਤਾਂ ਆਪਣੇ ਸੋਫੇ ਤੇ ਆਰਾਮ ਨਾਲ ਸੋ ਰਿਹਾ ਸੀ, ਪਰ ਨਿਤਿਕਾ ਹਨੇਰੇ 'ਚ ਬੈੱਡ ਤੇ ਬੈਠੀ ਗੁਰੀ ਵੱਲ ਦੇਖ ਕੇ ਕੁਝ ਸੋਚ ਰਹੀ ਸੀ। ਜਦ ਗੁਰੀ ਨੇ ਪਾਸਾ ਲਿਆ ਤਾਂ ਬਾਰੀ 'ਚੋਂ ਆਉਂਦੀ ਨਿੰਮੀ ਜਿਹੀ ਰੌਸ਼ਨੀ 'ਚੋਂ ਉਸ ਨੂੰ ਨਿਤਿਕਾ ਬੈੱਡ ਤੇ ਬੈਠੀ ਹੋਈ ਦਿਖੀ। ਉਸਨੇ ਧਿਆਨ ਨਾਲ ਦੇਖਿਆ ਤਾਂ ਨਿਤਿਕਾ ਬੈਠੀ ਹੋਈ ਕੁਝ ਸੋਚ ਰਹੀ ਸੀ। ਉਸਨੇ ਉੱਠ ਕੇ ਲਾਈਟ ਜਗਾਈ ਤਾਂ ਨਿਤਿਕਾ ਲਾਈਟ ਜਗਦੇ ਸਾਰ ਹੀ ਇੱਕਦਮ ਸੋਚਾਂ ਦੀ ਘੁੰਮਣ ਘੇਰੀ ਚੋਂ ਬਾਹਰ ਆ ਗਈ। ਉਹ ਆ ਕੇ ਉਸਦੇ ਕੋਲ ਬੈਠ ਗਿਆ ਤੇ ਕਹਿਣ ਲੱਗਾ, ਕੀ ਗੱਲ ਜੀ, ਤੁਸੀਂ ਤਾਂ ਨੀਂਦ ਦੇ ਬੜੇ ਪੱਕੇ ਹੋ, ਫਿਰ ਅੱਜ ਕੀ ਹੋਇਆ ਜੋ ਹਨੇਰੇ 'ਚ ਬੈਠੇ ਸੋਚਾਂ 'ਚ ਡੁੱਬੇ ਹੋ? ਨਿਤਿਕਾ, ਗੁਰੀ, ਸ਼ਾਇਦ ਆਪਾਂ ਗਲਤੀ ਕਰ ਦਿੱਤੀ ਵਿਆਹ ਕਰਵਾ ਕੇ। ਅੱਜ ਪਤਾ ਪਿੰਡ ਦੀਆਂ ਬੁੜੀਆਂ ਲੰਬਰਦਾਰਾਂ ਦੇ ਪੋਤੇ ਦੀ ਭੇਲੀ ਫੇਰਨ ਆਈਆਂ ਸੀ। ਉਹਨਾਂ ਦੇ ਜਾਣ ਤੋਂ ਬਾਅਦ ਮੰਮੀ ਜੀ ਪਤਾ ਮੈਨੂੰ ਕੀ ਕਹਿ ਰਹੇ ਸਨ ਕਿ ਤੁਸੀਂ ਕਦੋਂ ਫਿਰ ਸਾਨੂੰ ਖੁਸ਼ਖਬਰੀ ਦੇ ਰਹੇ ਹੋ? ਗੁਰੀ, ਤੁਹਾਨੂੰ ਹੁਣ ਇਸ ਗੱਲ ਦਾ ਅਹਿਸਾਸ ਹੋਇਆ, ਮੈਂ ਤਾਂ ਉਦਣ ਹੀ ਕਹਿ ਰਿਹਾ ਸੀ। ਫਿਰ ਤੁਸੀਂ ਮੰਮੀ ਨੂੰ ਕੀ ਕਿਹਾ? ਨਿਤਿਕਾ, ਮੈਂ ਕੀ ਕਹਿਣਾ ਆ, ਮੈਂ ਤਾਂ ਇਹੀ ਕਿਹਾ ਹਾਲੇ ਅਸੀਂ ਇਸ ਬਾਰੇ ਕੁਝ ਵੀ ਨਹੀਂ ਸੋਚਿਆ। ਹੁਣ ਜੇ ਕਦੇ ਦੁਬਾਰਾ ਉਹਨਾਂ ਨੇ ਇਹੀ ਗੱਲ ਪੁੱਛੀ ਤਾਂ ਮੈਂ ਫੇਰ ਕੀ ਜਵਾਬ ਦੇਵਾਂਗੀ? ਮੈਂ ਉਹਨਾਂ ਨੂੰ ਝੂਠ ਨਹੀਂ ਬੋਲ ਸਕਦੀ। ਗੁਰੀ, ਬਈ ਆਪਾਂ ਤਾਂ ਹੁਣ ਇਸ ਮਸਲੇ 'ਚ ਕੁਝ ਨਹੀਂ ਕਰ ਸਕਦੇ, ਤੁਹਾਡੀ ਸੱਸ ਨੂੰਹ ਦੀ ਗੱਲ ਆ, ਆਪਸ 'ਚ ਜਿਵੇਂ ਮਰਜ਼ੀ ਨਿਬੇੜੋ। ਆਪਾਂ ਤਾਂ ਚੱਲੇ ਆਂ ਸੌਣ, ਹੁਣ ਤੁਸੀਂ ਵੀ ਸੋ ਜਾਓ, ਕਹਿ ਕੇ ਆਪਣੇ ਸੋਫੇ ਤੇ ਜਾ ਕੇ ਪੈ ਗਿਆ। ਉਸ ਨੂੰ ਏਦਾਂ ਬੇਫਿਕਰ ਹੋ ਕੇ ਕੰਬਲ ਲੈ ਕੇ ਪਿਆ ਦੇਖ ਕੇ ਨਿਤਿਕਾ ਖਿਝ ਗਈ ਤੇ ਜਾ ਕੇ ਉਸ ਦਾ ਕੰਬਲ ਖਿੱਚ ਕੇ ਲਾਹ ਦਿੱਤਾ। ਉਸ ਦੇ ਕੋਲ ਬੈਠਦੇ ਹੋਏ ਕਹਿਣ ਲੱਗੀ, ਗੁਰਜੀਤ ਜੀ, ਤੁਸੀਂ ਮੈਨੂੰ ਟੈਨਸ਼ਨ 'ਚ ਏਦਾਂ ਕੱਲੀ ਨੂੰ ਛੱਡ ਕੇ ਕਿਵੇਂ ਸੌਂ ਸਕਦੇ ਹੋ? ਤੁਹਾਡਾ ਦੋਸਤ ਪ੍ਰੋਬਲਮ 'ਚ ਆ, ਉਸ ਦੀ ਹੈਲਪ ਕਰੋ ਨਾ, ਪਰ ਤੁਸੀਂ ਤਾਂ ਉਲਟਾ ਆ ਕੇ ਲੇਟ ਗਏ। ਗੁਰੀ, ਲੈ ਦੱਸ, ਐਵੇਂ ਅੱਖਾਂ ਕਿਉਂ ਭਰੀਆਂ ਆ? ਤੁਸੀਂ ਵੀ ਨਾ ਨਿੱਕੀ ਨਿੱਕੀ ਗੱਲ ਤੇ ਰੋ ਕੇ ਇੰਨਾ ਸੋਹਣਾ ਚਿਹਰਾ ਖਰਾਬ ਕਰ ਲੈਂਦੇ ਹੋ।
ਕੋਈ ਨਾ, ਮੈਂ ਬੇਬੇ ਨਾਲ ਗੱਲ ਕਰ ਲਾਂਗਾ। ਅਗਲੀ ਵਾਰੀ ਉਹ ਇਦਾਂ ਦਾ ਕੁਝ ਨਹੀਂ ਕਹਿੰਦੀ। ਚਲ ਹੁਣ ਅੱਖਾਂ ਸਾਫ਼ ਕਰੋ ਤੇ ਹੱਸ ਕੇ ਤਾਂ ਦਿਖਾ ਦਿਓ। ਨਿਤਿਕਾ ਅੱਖਾਂ ਸਾਫ਼ ਕਰਦੇ ਹੋਏ ਹੱਸਣ ਲੱਗੀ। ਉਸ ਨੂੰ ਹੱਸਦੇ ਦੇਖ ਕੇ ਗੁਰੀ ਕਹਿਣ ਲੱਗਾ, ਰੱਬ ਕਰੇ ਤੁਸੀਂ ਹਮੇਸ਼ਾ ਹੀ ਏਦਾਂ ਹੱਸਦੇ ਰਹੋ। ਤੁਹਾਨੂੰ ਪਤਾ ਹੀ ਆ, ਤੁਹਾਨੂੰ ਮੈਂ ਰੋਂਦੇ ਹੋਏ ਨਹੀਂ ਦੇਖ ਸਕਦਾ, ਸੋ ਪਲੀਜ਼ ਰੋਇਆ ਨਾ ਕਰੋ। ਚਲੋ ਜਾਓ ਹੁਣ, ਆਰਾਮ ਨਾਲ ਸੋ ਜਾਓ। ਪਰ ਨਿਤਿਕਾ ਉਸ ਦੇ ਕੋਲ ਹੀ ਬੈਠੀ ਰਹੀ। ਉਸ ਨੂੰ ਆਪਣੇ ਕੋਲ ਬੈਠੇ ਦੇਖ ਕੇ ਗੁਰੀ ਕਹਿਣ ਲੱਗਾ, ਹਾਂਜੀ ਕੀ ਹੋਇਆ, ਹੁਣ ਪੈਂਦੇ ਕਿਉਂ ਨਹੀਂ? ਨਿਤਿਕਾ, ਤੁਸੀਂ ਮੇਰਾ ਹੱਥ ਛੱਡੋਗੇ ਮੈਂ ਤਾਂ ਹੀ ਜਾਵਾਂਗੀ, ਕਹਿ ਕੇ ਸ਼ਰਮਾਉਂਦੀ ਨੇ ਸਿਰ ਝੁਕਾ ਲਿਆ। ਗੁਰੀ, ਓ ਸੌਰੀ ਜੀ, ਪਤਾ ਹੀ ਨਹੀਂ ਲੱਗਾ ਮੈਨੂੰ ਤਾਂ। ਨਿਤਿਕਾ, ਕੋਈ ਗੱਲ ਨਹੀਂ ਜੀ, ਬਹੁਤ ਸਾਰੀਆਂ ਚੀਜ਼ਾਂ ਦਾ ਇਨਸਾਨ ਨੂੰ ਹੋਣ ਤੇ ਬਾਅਦ ਹੀ ਪਤਾ ਲੱਗਦਾ ਹੈ। ਗੁਰੀ, ਮਤਲਬ? ਨਿਤਿਕਾ, ਹੁਣ ਇਸ ਦਾ ਮਤਲਬ ਵੀ ਮੈਂ ਸਮਝਾਵਾਂ? ਤੁਸੀਂ ਆਪੇ ਸੋਚ ਲਓ। ਮੈਂ ਤਾਂ ਲੱਗੀ ਸੌਣ। ਇੱਕ ਗੱਲ ਕਹਾਂ, ਪਤਾ ਨਹੀਂ ਕੀ ਜਾਦੂ ਹੈ ਤੇਰੇ ਕੋਲ ਜੋ ਤੂੰ ਮੈਨੂੰ ਰੋਂਦੀ ਨੂੰ ਵੀ ਹਸਾ ਦਿੰਨਾ ਏ। ਗੁਰੀ, ਅੱਛਾ ਜੀ। ਨਿਤਿਕਾ, ਹਾਂਜੀ ਓਕੇ, ਫਿਰ ਸਵੇਰੇ ਮਿਲਦੇ ਹਾਂ, ਕਹਿ ਕੇ ਜਾ ਕੇ ਆਪਣੇ ਬੈੱਡ ਤੇ ਜਾ ਕੇ ਪੈ ਗਈ। ਅਗਲੇ ਦਿਨ ਰਾਜੀਵ ਨਸ਼ੇ ਦੀ ਸਪਲਾਈ ਲੈਣ ਗੱਜਨ ਦੇ ਕੋਲ ਆਇਆ। ਗੱਜਨ ਨੇ ਉਸਦੇ ਆਉਂਦੇ ਦੇ ਹੀ ਮੂਹਰੇ ਦਾਰੂ ਦੀ ਬੋਤਲ ਧਰ ਦਿੱਤੀ। ਨਾਲੇ ਉਹ ਦਾਰੂ ਪੀ ਜਾਣੇ, ਨਾਲੇ ਗੱਲਾਂ ਕਰੀ ਜਾਣ। ਦਾਰੂ ਪੀਂਦੇ ਹੋਏ ਗੱਜਨ ਕਹਿਣ ਲੱਗਾ, ਬਈ ਸ਼ਰਮਿਆ, ਮੰਨਣਾ ਪਊ ਤੇਰੇ ਦਿਮਾਗ ਨੂੰ, ਤੂੰ ਬੜੀ ਕੁੱਤੀ ਚੀਜ਼ ਆ। ਓਏ ਆਪਣਾ ਇਹ ਨਸ਼ੇ ਦਾ ਕਾਰੋਬਾਰ ਤੂੰ ਬੱਚਿਆਂ ਦੇ ਸਿਰ ਚਲਾ ਰਿਹਾ ਏ। ਓਏ ਇਹਨਾਂ ਮੰਗਣ ਵਾਲਿਆਂ ਬੱਚਿਆਂ ਦੇ ਤਾਂ ਕੋਈ ਛੇਤੀ ਸ਼ੱਕ ਵੀ ਨਹੀਂ ਕਰਦਾ, ਇਹਨਾਂ ਨੂੰ ਫੜਨਾ ਤਾਂ ਗੱਲ ਹੀ ਦੂਰ ਦੀ ਆ। ਰਾਜੀਵ, ਬਸ ਪਾਜੀ, ਸਭ ਤੁਹਾਡੀ ਹੀ ਮਿਹਰਬਾਨੀ ਹੈ। ਜੇ ਤੁਹਾਡਾ ਹੱਥ ਏਦਾਂ ਹੀ ਮੇਰੇ ਸਿਰ ਤੇ ਰਿਹਾ ਤਾਂ ਮੈਂ ਬਹੁਤ ਹੀ ਜਲਦ ਅਮੀਰ ਹੋ ਜਾਵਾਂਗਾ। ਤੂੰ ਸਾਲਿਆ ਬਸ ਪੈਸੇ ਇਕੱਠੇ ਕਰੀ, ਆਪਣੀ ਇੱਕ ਕੁੜੀ ਤਾਂ ਤੇਰੇ ਤੋਂ ਕਾਬੂ 'ਚ ਨਹੀਂ ਹੁੰਦੀ। ਮੈਂ ਜਦ ਵੀ ਉਸ ਨੂੰ ਦੇਖਦਾ ਆ ਨਾ, ਮੇਰਾ ਤਾਂ ਦਿਲ ਵਸੋਂ ਬਾਹਰ ਹੋ ਜਾਂਦਾ ਆ। ਬਿੱਲਾ ਆ ਕੇ ਕੁਰਸੀ ਤੇ ਬੈਠਦਿਆਂ ਕਹਿਣ ਲੱਗਾ। ਗੱਜਨ, ਹਾਂਜੀ ਫਿਰ ਸ਼ਰਮਾ ਜੀ, ਕੀ ਕਹਿਣਾ ਹੈ ਤੁਹਾਡਾ ਇਸ ਬਾਰੇ, ਗੱਲ ਕਿੱਥੇ ਤੱਕ ਪਹੁੰਚੀ ਏ? ਰਾਜੀਵ, ਪਾਜੀ ਮੈਂ ਕੋਸ਼ਿਸ਼ ਕਰ ਤਾਂ ਰਿਹਾ ਹਾਂ, ਪਰ ਉਹ ਚਲਾਕ ਹੀ ਬਹੁਤ ਏ, ਬਿਲਕੁਲ ਆਪਣੀ ਮਾਂ ਵਰਗੀ ਏ, ਪੈਰਾਂ ਤੇ ਪਾਣੀ ਤੱਕ ਨਹੀਂ ਪੈਣ ਦਿੰਦੀ। ਗੱਜਨ, ਸਾਲਾ ਹੋਇਆ ਚਲਾਕ ਬਹੁਤ ਏ, ਉਹ ਹੈ ਹੀ ਤਾਂ ਤੇਰੀ ਹੀ ਕੁੜੀ, ਤੇਰੇ ਤੋਂ ਉਸ ਨੂੰ ਆਪਣੀਆਂ ਗੱਲਾਂ 'ਚ ਨਹੀਂ ਫਸਾ ਹੁੰਦਾ। ਬਸ ਸ਼ਰਮਿਆ, ਤੂੰ ਉਸ ਨੂੰ ਇੱਕ ਵਾਰੀ ਮੇਰੇ ਕੋਲ ਲੈ ਆ, ਤੈਨੂੰ ਮੈਂ ਪੈਸਿਆਂ 'ਚ ਤੋਲ ਦੇਵਾਂਗਾ। ਰਾਜੀਵ, ਪਾਜੀ ਜੇ ਇਹ ਗੱਲ ਆ ਨਾ ਤਾਂ ਮੈਂ ਅੱਜ ਹੀ ਕਰਦਾ ਕੁਛ ਨਾ ਕੁਛ, ਕਹਿ ਕੇ ਸਾਰੀ ਗਲਾਸੀ ਖਾਲੀ ਕਰ ਗਿਆ। ਫਿਰ ਉਹ ਮਾਲ ਤੇ ਪੈਸੇ ਲੈ ਕੇ ਵਾਪਸ ਚਲਾ ਗਿਆ। ਉਸ ਦੇ ਜਾਣ ਤੋਂ ਬਾਅਦ ਬਿੱਲਾ ਕਹਿਣ ਲੱਗਾ, ਬਾਪੂ, ਆ ਕੀ ਆ ਨਾ, ਮੇਰੀ ਵਾਰੀ ਤੇਰੇ ਕੋਲ ਪੈਸੇ ਮੁੱਕ ਜਾਂਦੇ ਆ ਤੇ ਆ ਸ਼ਹਿਰੀਏ ਲਈ ਤੇਰੇ ਕੋਲ ਭਰ ਭਰ ਕੇ ਨੋਟਾਂ ਦੇ ਬੈਗ ਆ ਜਾਂਦੇ ਆ। ਮੈਂ ਕਿੰਨੀ ਵਾਰੀ ਕਹਿ ਚੁੱਕਿਆ ਆ, ਮੈਂ ਨਵੀਂ ਫੋਰਚੂਨਰ ਲੈਣੀ ਆ। ਹੁਣ ਤਾਂ ਉਹ ਗੁਰੀ ਕੋਲ ਵੀ ਮੇਰੇ ਨਾਲ ਦੀ ਥਾਰ ਆ। ਗੱਜਣ, ਨਾ ਗੱਡੀਆਂ ਦਾ ਤੂੰ ਅਚਾਰ ਪਾਉਣਾ ਆ, ਸਾਲਾ ਹੋਇਆ ਨਵੀਂ ਗੱਡੀ ਦਾ। ਨਾ ਤੈਨੂੰ ਕਿੰਨੀ ਵਾਰੀ ਕਿਹਾ ਆ, ਉਸ ਨੀਤਿਕਾ ਨੂੰ ਆਪਣੇ ਜਾਲ 'ਚ ਫਸਾ ਲਾ, ਪਰ ਤੂੰ ਹੀ ਕੀਤਾ ਕੀ ਇਸ ਮਾਮਲੇ 'ਚ? ਹਾਲੇ ਤੱਕ ਕੁਝ ਵੀ ਨਹੀਂ। ਉਹ ਝੰਡੂਆ, ਉਸ ਦੇ ਕੋਲ ਇੰਨਾ ਪੈਸਾ ਆ ਕਿ ਤੂੰ ਚਾਹੇ ਕੱਲ ਨੂੰ ਗੱਡੀ ਛੱਡ ਕੇ ਆਪਣਾ ਜਹਾਜ਼ ਖਰੀਦ ਲੈ। ਆਪਣਾ ਦਿਮਾਗ ਲੜਾ, ਬਣਾ ਕੋਈ ਪਲਾਨ ਤੇ ਕਰ ਦੇ ਧਮਾਕਾ, ਫਿਰ ਜੋ ਹੋਊ ਦੇਖੀ ਜਾਊ। ਸਾਲੀ ਨੇ ਇੰਨੇ ਲੋਕਾਂ ਸਾਹਮਣੇ ਮੇਰੇ ਮੂੰਹ ਤੇ ਕਾਗਜ਼ ਮਾਰਿਆ ਸੀ ਨਾ, ਜੇ ਮੈਂ ਵੀ ਉਸ ਨੂੰ ਆਪਣੇ ਘਰ ਦੀ ਨੌਕਰਾਣੀ ਨਾ ਬਣਾਇਆ ਨਾ, ਤਾਂ ਮੇਰਾ ਨਾਂ ਵੀ ਗੱਜਣ ਨਹੀਂ। ਕੁਝ ਦਿਨਾਂ ਬਾਅਦ ਰਾਜੀਵ ਨਸ਼ੇ 'ਚ ਨਿਤਿਕਾ ਦੇ ਆਫਿਸ ਆ ਗਿਆ, ਪਰ ਸਿਕਿਉਰਿਟੀ ਵਾਲੇ ਉਸ ਨੂੰ ਅੰਦਰ ਨਹੀਂ ਜਾਣ ਦੇ ਰਹੇ ਸਨ। ਨਿਤਿਕਾ ਨੇ ਜਦ ਅੰਦਰ ਬੈਠੀ ਨੇ ਕੈਮਰੇ ਤੇ ਇਹ ਸਭ ਕੁਝ ਦੇਖਿਆ ਤਾਂ ਉਸਨੇ ਗਾਰਡ ਨੂੰ ਫੋਨ ਕਰਕੇ ਉਹਨਾਂ ਨੂੰ ਅੰਦਰ ਭੇਜਣ ਲਈ ਕਿਹਾ। ਉਹ ਅੰਦਰ ਆ ਕੇ ਸ਼ਰਾਬ ਦੇ ਨਸ਼ੇ 'ਚ ਨਿਤਿਕਾ ਦੇ ਮੂਹਰੇ ਫਰਸ਼ ਤੇ ਬੈਠ ਕੇ ਰੋਣ ਲੱਗ ਪਿਆ ਤੇ ਕਹਿਣ ਲੱਗਾ, ਧੀਏ, ਮੈਨੂੰ ਮਾਫ ਕਰ ਦੇ, ਮੈਂ ਪੈਸੇ ਦੇ ਲਾਲਚ 'ਚ ਅੰਨ੍ਹਾ ਹੋ ਗਿਆ ਤੇ ਸਭ ਰਿਸ਼ਤੇ ਨਾਤੇ ਭੁੱਲ ਗਿਆ ਸੀ। ਮੈਂ ਆਪਣੇ ਕੀਤੇ ਤੇ ਬਹੁਤ ਸ਼ਰਮਿੰਦਾ ਹਾਂ। ਤੂੰ ਮਾਰਨਾ ਆ ਨਾ, ਮੈਨੂੰ ਮਾਰ ਲਾ ਜੀ ਭਰ ਕੇ, ਪਰ ਇੱਕ ਵਾਰੀ ਕਹਿ ਦੇ ਤੂੰ ਮੈਨੂੰ ਮਾਫ ਕਰ ਦਿੱਤਾ ਆ। ਮੇਰੇ ਨਾਲ ਸਿਰਫ ਇੱਕ ਵਾਰੀ ਆਪਣੇ ਘਰ ਚੱਲ, ਮੈਂ ਵਾਅਦਾ ਕਰਦਾ ਹਾਂ ਮੈਂ ਦੁਬਾਰਾ ਕਦੇ ਤੈਨੂੰ ਸ਼ਿਕਾਇਤ ਦਾ ਮੌਕਾ ਨਹੀਂ ਦੇਵਾਂਗਾ। ਕਪੂਰ ਅੰਕਲ ਕੁਰਸੀ ਤੋਂ ਉੱਠਦੇ ਹੋਏ ਕਹਿਣ ਲੱਗੇ, ਚੰਗਾ ਬੇਟਾ, ਮੈਂ ਚੱਲਦਾ ਹਾਂ, ਤੁਸੀਂ ਕਰੋ ਗੱਲਬਾਤ। ਨਿਤਿਕਾ, ਇੱਕ ਮਿੰਟ ਅੰਕਲ ਜੀ, ਤੁਸੀਂ ਕਿਤੇ ਨਹੀਂ ਜਾਓਗੇ, ਤੁਸੀਂ ਬੈਠੋ, ਜੋ ਵੀ ਗੱਲ ਹੋਏਗੀ ਤੁਹਾਡੇ ਸਾਹਮਣੇ ਹੀ ਹੋਏਗੀ। ਹਾਂਜੀ, ਤਾਂ ਫਿਰ ਪਾਪਾ ਜੀ, ਤੁਹਾਨੂੰ ਮਾਫੀ ਚਾਹੀਦੀ ਹੈ ਨਾ, ਤਾਂ ਫਿਰ ਤਾਂ ਤੁਹਾਨੂੰ ਮੈਨੂੰ ਕੁਝ ਵਾਪਸ ਕਰਨਾ ਪੈਣਾ ਹੈ। ਰਾਜੀਵ, ਮੈਂ ਸਭ ਕੁਝ ਵਾਪਸ ਕਰਨ ਨੂੰ ਤਿਆਰ ਹਾਂ ਬੇਟਾ। ਨਿਤਿਕਾ, ਤਾਂ ਠੀਕ ਆ, ਫਿਰ ਪਹਿਲਾਂ ਤਾਂ ਮੈਨੂੰ ਮੇਰਾ ਉਹ ਬਚਪਨ ਮੋੜ ਦਿਓ ਜੋ ਮੈਂ ਆਪਣੀ ਮਾਂ ਦੇ ਪਿਆਰ ਬਿਨਾਂ ਕੱਟਿਆ ਆ। ਇੱਕ ਮਾਂ ਦਾ ਪਿਆਰ, ਉਸ ਦਾ ਲਾਡ ਦੁਲਾਰ, ਜਿਸ ਤੇ ਹਰ ਇੱਕ ਬੱਚੇ ਦਾ ਹੱਕ ਹੁੰਦਾ ਆ, ਉਹ ਤੁਹਾਡੀ ਨਫ਼ਰਤ ਕਰਕੇ ਮੈਨੂੰ ਕਦੇ ਹਾਸਲ ਨਹੀਂ ਹੋਇਆ। ਜੇ ਤੁਹਾਨੂੰ ਇੰਨੀ ਹੀ ਨਫ਼ਰਤ ਸੀ ਮੇਰੇ ਨਾਲ, ਤਾਂ ਮੇਰੀ ਮੰਮਾ ਨਾਲ ਕਿਉਂ ਕੀਤਾ ਤੁਸੀਂ ਵਿਆਹ? ਤੁਹਾਡੀ ਇਸ ਨਫ਼ਰਤ ਕਰਕੇ ਅਸੀਂ ਮਾਂ ਧੀ ਸਾਰੀ ਉਮਰ ਇੱਕ ਦੂਜੇ ਦੇ ਪਿਆਰ ਨੂੰ ਤਰਸਦੀਆਂ ਰਹੀਆਂ। ਚਲੋ ਇਹ ਸਭ ਛੱਡੋ, ਤੁਸੀਂ ਮੈਨੂੰ ਮੇਰੇ ਮੰਮਾ ਹੀ ਵਾਪਸ ਕਰ ਦੇਵੋ, ਮੈਂ ਹੁਣੇ ਇਹ ਸਾਰੀ ਜ਼ਮੀਨ ਜਾਇਦਾਦ ਤੁਹਾਡੇ ਨਾਮ ਕਰ ਦੇਵਾਂਗੀ। ਨਿਤਿਕਾ ਦੀ ਇਹ ਗੱਲ ਸੁਣ ਕੇ ਰਾਜੀਵ ਖਾਮੋਸ਼ ਹੋ ਗਿਆ। ਉਸ ਨੂੰ ਕੋਈ ਗੱਲ ਹੀ ਨਾ ਆਵੇ।
ਉਹਨਾਂ ਨੂੰ ਚੁੱਪ ਦੇਖ ਕੇ ਨਿਤਿਕਾ ਕਹਿਣ ਲੱਗੀ, ਕੀ ਹੋਇਆ, ਨਹੀਂ ਕਰ ਸਕਦੇ ਨਾ? ਕੁਝ ਚੀਜ਼ਾਂ ਸਾਨੂੰ ਜ਼ਿੰਦਗੀ 'ਚ ਇੱਕ ਵਾਰ ਹੀ ਮਿਲਦੀਆਂ ਨੇ। ਇਹ ਜਾਇਦਾਦ ਮੇਰੀ ਮੰਮਾ ਦੀ ਨਿਸ਼ਾਨੀ ਆ। ਉਹਨਾਂ ਦੇ ਦਿਨ ਰਾਤ ਮਿਹਨਤ ਕਰਕੇ ਇਸ ਨੂੰ ਬਣਾਇਆ ਆ। ਮੈਂ ਮਰਦੀ ਮਰ ਜਾਵਾਂਗੀ, ਪਰ ਮੇਰੇ ਮੰਮਾ ਦੀ ਇਹ ਆਖਰੀ ਨਿਸ਼ਾਨੀ ਮੈਂ ਤੁਹਾਡੇ ਵਰਗੇ ਇਨਸਾਨ ਨੂੰ ਕਦੇ ਨਹੀਂ ਦੇਵਾਂਗੀ। ਜੇ ਲੋੜ ਪਈ ਤਾਂ ਸਾਰੀ ਜਾਇਦਾਦ ਟਰਸਟ ਨੂੰ ਦਾਨ ਕਰ ਦੇਵਾਂਗੀ, ਵਾਪਸ ਚਲੇ ਜਾਵਾਂਗੀ, ਪਰ ਤੁਹਾਨੂੰ ਇਸ ਵਿੱਚੋਂ 1 ਰੁਪਈਆ ਵੀ ਨਹੀਂ ਦੇਵਾਂਗੀ। ਰਾਜੀਵ, ਤੇਰਾ ਦਿਮਾਗ ਖਰਾਬ ਹੋ ਗਿਆ ਆ? ਆ ਕਰੋੜਾਂ ਦੀ ਜਾਇਦਾਦ ਤੂੰ ਟਰਸਟ ਨੂੰ ਦਾਨ ਕਰਕੇ ਦੇਵੇਂਗੀ? ਨਾ ਮੈਂ ਇੰਨੇ ਸਾਲਾਂ ਤੋਂ ਜੋ ਇਸ ਜਾਇਦਾਦ ਪਿੱਛੇ ਪਿਆ ਹੋਇਆ, ਤੈਨੂੰ ਕੀ ਲੱਗਦਾ ਇੰਨੀ ਆਸਾਨੀ ਨਾਲ ਇਸ ਨੂੰ ਮੈਂ ਆਪਣੇ ਹੱਥੋਂ ਜਾਣ ਦੇਵਾਂਗਾ? ਨਹੀਂ, ਕਦੇ ਵੀ ਨਹੀਂ। ਮੈਂ ਇਸ ਨੂੰ ਹਾਸਿਲ ਕਰਕੇ ਰਹਾਂਗਾ, ਚਾਹੇ ਇਸ ਲਈ ਭਾਵੇਂ ਮੈਨੂੰ ਤੇਰਾ ਵੀ ਕਿਉਂ ਨਾ ਖੂਨ ਕਰਨਾ ਪਵੇ। ਨਿਤਿਕਾ, ਫਿਰ ਦੇਰ ਕਿਸ ਗੱਲ ਦੀ ਆ? ਤੁਹਾਡੇ ਸਾਹਮਣੇ ਹੀ ਖੜੀ ਆ ਮੈਂ, ਆ ਲਓ ਫੜੋ। ਪਿਸਤੌਲ ਆਪਣੇ ਟੇਬਲ ਦੇ ਦਰਾਜ਼ ਚੋਂ ਕੱਢ ਕੇ ਉਹਨਾਂ ਵੱਲ ਵਧਾਉਂਦੇ ਹੋਏ ਕਹਿਣ ਲੱਗੀ, ਮਾਰੋ ਮੈਨੂੰ, ਕਰ ਦਿਓ ਅੱਜ ਇਹ ਕਿੱਸਾ ਵੀ ਖਤਮ, ਪਰ ਮੈਂ ਡਰ ਕੇ ਝੁਕਣੇ ਵਾਲੀ ਨਹੀਂ ਆ। ਰਾਜੀਵ ਦੇ ਹੱਥ ਕੰਬ ਰਹੇ ਸਨ। ਉਹ ਗੋਲੀ ਚਲਾਉਣ ਹੀ ਲੱਗਾ ਸੀ ਕਿ ਪਿੱਛੋਂ ਆ ਕੇ ਗੁਰੀ ਨੇ ਫਰਸ਼ ਤੇ ਸੁੱਟ ਕੇ ਦਬੋਚ ਲਿਆ। ਉਹ ਸ਼ਰਾਬ ਦੇ ਨਸ਼ੇ 'ਚ ਗਾਲਾਂ ਕੱਢਣ ਲੱਗਾ। ਜਦ ਗੁਰੀ ਉਸ ਦੇ ਮਾਰਨ ਲੱਗਾ ਤਾਂ ਨਿਤਿਕਾ ਉਸ ਦਾ ਹੱਥ ਫੜਦੇ ਹੋਏ ਕਹਿਣ ਲੱਗੀ, ਗੁਰੀ ਨਹੀਂ ਮਾਰਨਾ, ਨਹੀਂ, ਇਹ ਚਾਹੇ ਜਿੱਦਾਂ ਦੇ ਵੀ ਨੇ, ਮੇਰੀ ਮੰਮਾ ਦਾ ਪਤੀ ਨੇ, ਤਾਂ ਕੀ ਹੋਇਆ ਜੇ ਇਹਨਾਂ ਨੇ ਕਦੇ ਮੈਨੂੰ ਆਪਣੀ ਬੇਟੀ ਨਹੀਂ ਮੰਨਿਆ, ਪਰ ਮੈਂ ਤਾਂ ਹਮੇਸ਼ਾ ਇਹਨਾਂ ਨੂੰ ਆਪਣੇ ਪਾਪਾ ਹੀ ਮੰਨਿਆ ਆ। ਤੁਸੀਂ ਛੱਡੋ ਇਹਨਾਂ ਨੂੰ। ਫਿਰ ਉਸਨੇ ਗਾਰਡ ਨੂੰ ਬੁਲਾਇਆ ਤੇ ਉਹਨਾਂ ਨੂੰ ਆਫਿਸ ਤੋਂ ਬਾਹਰ ਕਢਵਾ ਦਿੱਤਾ। ਉਹਨਾਂ ਦੇ ਜਾਣ ਤੋਂ ਬਾਅਦ ਕਪੂਰ ਅੰਕਲ ਵੀ ਬਾਹਰ ਚਲੇ ਗਏ। ਨਿਤਿਕਾ ਆਪਣਾ ਸਿਰ ਫੜ ਕੇ ਬੈਠ ਗਈ। ਉਸ ਨੂੰ ਏਦਾਂ ਬੈਠੇ ਦੇਖ ਕੇ ਗੁਰੀ ਉਸ ਦੇ ਕੋਲ ਆ ਕੇ ਜ਼ਮੀਨ ਉੱਤੇ ਬੈਠ ਗਿਆ। ਗੁਰੀ, ਨਿਤਿਕਾ ਕੀ ਹੋਇਆ, ਤੁਸੀਂ ਠੀਕ ਤਾਂ ਹੋ ਨਾ? ਨਿਤਿਕਾ ਕੁਝ ਨਾ ਬੋਲੀ, ਟੇਬਲ ਤੇ ਆਪਣਾ ਸਿਰ ਰੱਖ ਕੇ ਬੈਠੀ ਰਹੀ। ਜਦ ਗੁਰੀ ਨੇ ਹਿੰਮਤ ਕਰਕੇ ਉਸ ਦਾ ਮੂੰਹ ਉਤਾਂਹ ਨੂੰ ਚੁੱਕਿਆ ਤਾਂ ਦੇਖਿਆ ਨਿਤਿਕਾ ਰੋ ਰਹੀ ਸੀ। ਗੁਰੀ ਉਸ ਦੇ ਹੰਝੂ ਪੂੰਝਦੇ ਹੋਏ ਕਹਿਣ ਲੱਗਾ, ਕੀ ਹੋਇਆ, ਤੁਸੀਂ ਰੋ ਕਿਉਂ ਰਹੇ ਹੋ? ਮੈਂ ਹਾਂ ਨਾ ਤੁਹਾਡੇ ਨਾਲ, ਕੁਝ ਨਹੀਂ ਹੁੰਦਾ। ਨਿਤਿਕਾ, ਗੱਲ ਉਹ ਨਹੀਂ ਆ ਗੁਰੀ, ਅੱਜ ਦੇ ਇਸ ਜ਼ਮਾਨੇ 'ਚ ਇਹ ਰਿਸ਼ਤੇ ਵੀ ਕਿੰਨੇ ਝੂਠੇ ਹੋ ਗਏ ਨੇ। ਅੱਜ ਇੱਕ ਬਾਪ ਪੈਸੇ ਪਿੱਛੇ ਆਪਣੀ ਬੇਟੀ ਨੂੰ ਜਾਨੋਂ ਮਾਰ ਦੇਣ ਦੀ ਗੱਲ ਤੱਕ ਕਹਿ ਰਿਹਾ ਹੈ। ਮੈਂ ਜਿੰਨਾ ਇਸ ਜ਼ਿੰਦਗੀ ਨੂੰ ਸੰਭਾਲਣ ਦੀ ਕੋਸ਼ਿਸ਼ ਕਰਦੀ ਹਾਂ, ਓਨਾ ਹੀ ਇਹ ਰੋਜ਼ ਬਿਖਰਦੀ ਜਾ ਰਹੀ ਆ। ਮੈਨੂੰ ਤਾਂ ਹੁਣ ਡਰ ਲੱਗਦਾ ਏ, ਮੈਂ ਆਪਣੀ ਬਿਖਰਦੀ ਜ਼ਿੰਦਗੀ ਨੂੰ ਸੰਭਾਲ ਵੀ ਪਾਵਾਂਗੀ ਜਾਂ ਨਹੀਂ। ਕਹਿ ਕੇ ਉਸ ਦਾ ਹੱਥ ਫੜ ਲਿਆ। ਗੁਰੀ ਉਸ ਦਾ ਹੱਥ ਆਪਣੇ ਹੱਥ 'ਚ ਲੈਂਦੇ ਹੋਏ ਕਹਿਣ ਲੱਗਾ, ਤੁਹਾਨੂੰ ਪਤਾ ਏ ਤੁਸੀਂ ਮੇਰਾ ਹੱਥ ਕਿਉਂ ਫੜਿਆ ਏ?
ਨਿਤਿਕਾ, ਕਿਉਂ? ਗੁਰੀ, ਉਹ ਇਸ ਲਈ ਕਿਉਂਕਿ ਤੁਹਾਨੂੰ ਮੇਰੇ ਤੇ ਭਰੋਸਾ ਆ। ਤੁਸੀਂ ਇਦਾਂ ਕਿਉਂ ਸੋਚਦੇ ਹੋ ਤੁਹਾਡੀ ਜ਼ਿੰਦਗੀ ਬਿਖਰ ਰਹੀ ਹੈ? ਮਾੜਾ ਟਾਈਮ ਵੀ ਰੱਬ ਉਸੇ ਉੱਤੇ ਪਾਉਂਦਾ ਆ ਜੋ ਇਸ ਨਾਲ ਵਧੀਆ ਤਰੀਕੇ ਨਾਲ ਨਜਿੱਠ ਕਰ ਸਕੇ। ਜਦ ਉਸ ਰੱਬ ਨੂੰ। ਧੰਨਵਾਦ ਜੀ ਸਾਰਿਆਂ ਦਾ ਅੱਜ ਦਾ ਇਹ ਭਾਗ ਸੁਣਨ ਦੇ ਲਈ। ਬਾਕੀ ਕੱਲ ਦੀ ਵੀਡੀਓ 'ਚ ਲੈ ਕੇ ਹਾਜ਼ਰ ਹੋਵਾਂਗੇ ਜੀ। ਇਹ ਭਾਗ ਤੁਹਾਨੂੰ ਕਿਵੇਂ ਲੱਗਿਆ, ਕਮੈਂਟ ਕਰਕੇ ਜਰੂਰ ਦੱਸਿਓ ਜੀ। ਵੀਡੀਓ ਨੂੰ ਲਾਈਕ ਤੇ ਸ਼ੇਅਰ ਕਰਨਾ ਨਾ ਭੁੱਲਣਾ ਜੀ। ਧੰਨਵਾਦ।